ਡਰਨ ਵਾਲੇ ਨਹੀਂ ਗਏ, ਕੋਈ ਨਹੀਂ ਡਰਨ ਵਾਲੇ ਅਸੀਂ। ਖੜੇ ਆ, ਦੇਖ ਲਓ। ਪੰਜਾਬ ਸਰਕਾਰ ਮੁਰਦਾਬਾਦ। ਆਹ ਦੇਖੋ ਜੀ, ਕਾਕਾ ਜਗਰਾਜ, ਜਗਰਾਜ ਰੁਕੀ, ਰੁਕੋ ਮਾੜਾ, ਰੁਕੋ ਰੁਕੋ ਜਗਰਾਜ ਰੁਕੋ। ਭਾਈ ਜੀ, ਆ ਸਾਰੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ। ਅਸੀਂ ਕਿ ਸਾਨੂੰ ਲਿਜਾਓ ਜਿੱਥੇ ਲਿਜਾਣਾ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ ਜਗਰਾਜ, ਜਗਰਾਜ ਜਗਰਾਜ ਪਿੱਛੇ ਰਹੋ।
ਅਸੀਂ ਬਈ ਅੰਦਰੇ ਤਾਂ ਅਸੀਂ ਛਕਿਆ ਆ।
ਗੁੰਡਾਗਰਦੀ ਨਹੀਂ ਚੱਲੂਗੀ, ਗੁੰਡਾਗਰਦੀ ਨਹੀਂ ਚੱਲੂਗੀ। ਦਿੱਲੀ ਦਾ ਦਲਾਲ ਮੁਰਦਾਬਾਦ, ਦਿੱਲੀ ਦਾ ਦਲਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸੇ ਨੇ ਵਾਧੂ ਨਹੀਂ ਬੋਲਣਾ। ਅਸੀਂ ਨਾ ਕਿਸੇ ਤੋਂ ਡਰਨਾ ਨਾ ਡਰੇ ਆ। ਜਿਹੜਾ ਮਰਜ਼ੀ ਆ ਜਾਵੇ ਇੱਥੇ, ਅਸੀਂ ਕੋਈ ਨਹੀਂ ਡਰਦੇ। ਅਸੀਂ ਪੰਜਾਬੀ ਆ। ਦੇਖੋ ਸਾਡੇ ਬੀਬੀਆਂ ਖੜੀਆਂ ਆ, ਦੇਖੋ।
ਹੁਣ ਅਸੀਂ ਸਾਹਮਣੇ ਲਾਈਵ ਹੋਏ, ਹੁਣ ਗੱਲ ਕਰੋ।
ਹੁਣ ਕੌਣ ਜਿਹੜਾ ਕਹਿਣਾ?
ਸਰਕਾਰ ਕਿਸਾਨ ਐਦਾਂ ਐਦਾਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਰੌਲਾ ਪਾਉਣ ਦਾ ਨਹੀਂ ਕੋਈ ਫਾਇਦਾ।
ਅਸੀਂ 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 ਘਰਾਂ ਦੇ ਵਿੱਚੋਂ ਗਰੀਬ ਆ, ਪਰ ਅਣਖਿਆ ਕੀ ਸਾਡੇ ਅਣਖਿਆ ਸਾਡੇ।
ਐਦਾਂ ਨਹੀਂ, ਐਦਾਂ ਨਹੀਂ, ਗੁੰਡਾਗਰਦੀ ਨਹੀਂ ਹੋਣੀ।
ਆ ਦੇਖੋ ਗੁੰਡਾਗਰਦੀ, ਆ ਦੇਖੋ ਜੀ, ਆਪ ਸਰਕਾਰ ਦੀ ਹਲਕਾ ਇੰਚਾਰਜ ਸ਼ਰੇਆਮ ਗੁੰਡਾਗਰਦੀ ਕਰ ਰਹੀ ਆ।
ਤੁਸੀਂ ਗੁੰਡਾਗਰਦੀ ਕਰਦੇ ਆ, ਆ ਕੋਈ ਗੁੰਡਾਗਰਦੀ ਕਰਦੇ ਕੋਈ ਗੁੰਡਾਗਰਦੀ ਨਹੀਂ, ਸਾਰੀ ਟੀਮ ਖੜੀ ਆ ਸਾਰੀ।
ਮਾਈਨਿੰਗ ਹੋਈ ਸਾਡੇ ਏਰੀਆ ਵਿੱਚ, ਕੋਈ ਨਹੀਂ ਬੋਲਿਆ ਸਾਡੇ।
ਕੋਈ ਗੁੰਡਾਗਰਦੀ ਨਹੀਂ।
ਇੱਕ ਮਿੰਟ ਰੁਕੋ ਰੁਕੋ ਰੁਕੋ।
ਤੁਸੀਂ ਰਾਜਨੀਤੀ ਕਰਦੇ ਆ, ਤੁਸੀਂ ਰਾਜਨੀਤੀ ਕਰਦੇ ਆ, ਤੁਸੀਂ ਰਾਜਨੀਤੀ
ਸਾਡੇ ਏਰੀਆ ਦੇ ਵਿੱਚ ਮਾਈਨਿੰਗ ਹੋਈ, ਕੋਈ ਬੋਲਿਆ? ਆ ਦੇਖੋ ਜੀ, ਆ ਦੇਖੋ, ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਗੁੰਡਾਗਰਦੀ।
ਕੋਈ ਗੁੰਡਾਗਰਦੀ ਨਹੀਂ, ਕੋਈ ਗੁੰਡਾਗਰਦੀ ਨਹੀਂ।
ਆ ਦੇਖੋ ਜੀ, ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦੇਣੀ। ਪਿੱਛੇ ਰਹੋ, ਪਿੱਛੇ ਰਹੋ, ਕੋਈ ਗੱਲ ਨਹੀਂ, ਪਿੱਛੇ ਰਹੋ, ਕੋਈ ਗੱਲ ਨਹੀਂ, ਕੋਈ ਨਹੀਂ। ਸਾ ਦੇਖੋ ਜੀ, ਜੋ ਗੱਲ ਕਰ ਲੈਂਦਾ ਭਾਈ, ਗੱਲ ਕਰ ਲੈਂਦਾ।
ਅਸੀਂ ਕਰ ਰਹੇ ਸੇਵਾ, ਤੁਸੀਂ ਵੀ ਕਰੋ।
ਸੁਣੋ ਮੇਰੀ ਗੱਲ, ਹੁਣ ਦਲੀਲ ਨਾਲ ਗੱਲ ਕਰ ਰਹੇ ਆ। ਸਾਡੇ ਏਰੀਆ ਦੇ ਵਿੱਚ ਸੱਤਰ ਸੱਤਰ ਫੁੱਟ ਮਾਈਨਿੰਗ ਹੋਈ, ਕਿਹਦੇ ਕਿਹਦੇ ਨਾਲ ਕਿਹਦੇ ਰਲ ਕੇ ਕੀਤੀ ਦੱਸੋ?
ਪ੍ਰਗਟ ਸਿੰਘ ਦਾ ਰਾਜ ਹੈ, ਪ੍ਰਗਟ ਸਿੰਘ ਦਾ ਰਾਜ ਹੈ, ਪ੍ਰਗਟ ਸਿੰਘ ਦਾ,
ਕਿਹਦੇ ਰਲ ਕੇ ਕੀਤੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ ਦੱਸੋ?
ਪ੍ਰਗਟ ਸਿੰਘ ਦਾ,
ਆਪ ਦੀ ਸਰਕਾਰ ਹੋਵੇ, ਮੇਰੇ ਤੇ ਤਿੰਨ ਪਰਚੇ ਕੀਤੇ, ਕਿਹਨੇ ਕੀਤੇ?
ਪ੍ਰਗਟ ਸਿੰਘ ਦਾ ਐਮਐਲਏ ਪ੍ਰਗਟ ਸਿੰਘ ਦਾ, ਐਮਐਲਏ ਪ੍ਰਗਟ ਜਦੋਂ
ਪੁਲਿਸ ਕੇ ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਸੀ? ਪੁਲਿਸ ਕਿਹਦੀ ਆ?
ਜਦੋਂ ਹਲਕਾ ਇੰਚਾਰਜ ਪਿਆ ਉਦੋਂ ਹੀ ਭੇਜਿਆ।
ਪੁਲਿਸ ਕੇ ਛੱਡੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੂਗੀ,
ਨਹੀਂ ਚੱਲੂਗੀ।
ਇਹ ਪੰਜਾਬ ਪੰਜਾਬੀਆਂ ਦਾ ਰਹਿਣਾ, ਦਿੱਲੀ ਵਾਲੇ ਤੱਕ ਦਿਆਂਗੇ, ਤੱਕ ਦਿਆਂਗੇ। ਦਿੱਲੀ ਵਾਲੇ ਜਿਹੜਾ ਆਊਗਾ ਇੱਥੇ, ਦਿੱਲੀ ਵਾਲੇ ਦਾ ਰਾਜ ਨਹੀਂ ਚੱਲਣ ਦੇਵਾਂਗੇ।
ਤੁਹਾਨੂੰ ਦਿੱਲੀ ਵਾਲੇ ਨਹੀਂ, ਦਿੱਲੀ ਵਾਲੇ ਨਹੀਂ, ਦਿੱਲੀ ਵਾਲੇ ਦਿੱਲੀ ਵਾਲੇ
ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ। ਪੰਜਾਬ ਦਿੱਲੀ ਵਾਲੇ ਤੁਸੀਂ ਆ। ਲੈਂਡ ਪੂਲਿੰਗ ਕਿਹਨੇ ਲਿਆਂਦੀ? ਕਿਹਨੇ ਪੁੱਛਿਆ?
ਆਓ ਗੱਲ ਕਰੋ ਹੁਣ,
ਹਾਂ, ਨਹੀਂ, ਉਹ ਰਹਿਣ ਦੋ ਕਾਕੇ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਮੋਰੇ ਗੱਲ ਕਰੋ ਹੁਣ, ਕਰੋ ਗੱਲ ਮੋਰੇ ਆ ਕੇ।
ਕੋਈ ਗੱਲ ਅਸੀਂ ਗੁੰਡਾ ਭਾਈ ਕੀ ਗੱਲ ਆ?
ਆਪਣੇ ਪਿੰਡ
ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ ਗੁੰਡਾਗਰਦੀ। ਆ ਦੇਖੋ, ਅਸੀਂ ਕੋਈ ਗੱਲ ਨਹੀਂ, ਮੰਗੇ ਉਹਨਾਂ ਦਾ ਕੋਈ ਕਸੂਰ ਨਹੀਂ ਕਾਕੇ, ਉਹ ਉਹ ਆਪਣੇ ਨਾਲ ਖੜੇ ਆ, ਉਹ ਸਾਡੇ ਭਰਾ ਆ, ਸਾਡੇ ਨਾਲ ਖੜੇ ਆ। ਮੰਗੇ ਬਾਈ, ਕੋਈ ਗੱਲ ਨਹੀਂ, ਤੁਸੀਂ ਨਹੀਂ, ਤੁਸੀਂ ਸਾਡੇ ਮੰਗੇ ਬਾਈ, ਤੁਸੀਂ ਸਾਡੇ ਨਾਲ ਖੜੇ ਆ, ਤੁਹਾਡੀ ਕੋਈ ਗੱਲ ਨਹੀਂ।
ਇੱਥੇ ਖੜ ਕੇ ਬਾਤ ਧੱਕੇ ਮਾਰਨ ਦਾ ਨਹੀਂ ਮਤਲਬ।
ਇੱਕ ਮੈਂ ਕਹੂੰਗਾ, ਮੈਂ ਕਹੂੰਗਾ ਤੁਸੀਂ ਸਾਡੇ ਨਾਲ ਖੜੇ ਆ, ਬਸ। ਮੈਂ ਮੈਂ ਹੈਗਾ ਨਾ।
ਮੈਂ ਭੈਣ ਜੀ ਪਹਿਲਾਂ ਖੜੇ ਉੱਪਰ ਆ ਨਾਲ।
ਬਸ, ਪਰ ਦੇਖੋ, ਮੈਂ ਤੁਹਾਡੀ ਕੋਈ ਗੱਲ ਨਹੀਂ। ਨਹੀਂ ਨਹੀਂ ਨਹੀਂ, ਉਹਨਾਂ ਆ ਦੇਖੋ ਜੀ,
ਅਸੀਂ ਆਪ ਦਿਖਾਉਂਦੇ ਹਾਂ, ਇਹ ਮੌਕੇ ਤੇ ਬੋਲ ਨਹੀਂ ਸਕਦੇ ਪਿੰਡ ਦੇ ਉਹਨਾਂ।
ਪੰਜਾਬ ਸਰਕਾਰ ਮੁਰਦਾਬਾਦ। ਮੰਗੇ ਬਾਈ ਇੱਧਰ ਆਓ, ਮੰਗੇ ਬਾਈ ਇੱਧਰ ਆਓ। ਮੰਗੇ ਬਾਈ, ਸਾਡਾ ਭਾਈਚਾਰਾ ਪਿੰਡ ਦਾ ਇਕੱਠਾ, ਸਾਡਾ ਕਿਸੇ ਨਾਲ ਬੈਰ ਵਿਰੋਧ ਨਹੀਂ, ਨਾ ਇਲਾਕੇ ਦੇ ਨਾਲ, ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ, ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ।
ਬੈਠ ਕੇ ਕਰ ਲਓ। ਰੌਲਾ ਪਾਉਣਾ ਨਹੀਂ ਹੋਣਾ ਭਾਜੀ। ਬੈਠ ਕੇ ਗੱਲ ਕਰ ਲਓ, ਆਪਾਂ ਕਾਹਦੇ ਲੜੀ ਜਾਂਦੇ ਆ ਆਪਸ ਵਿੱਚ?
ਹੁਣ ਤਾਂ ਹਰ ਪੀੜਤਾਂ ਦੇ ਨਾਲ ਖੜੇ ਹੋਣ ਦਾ ਟਾਈਮ ਆ ਬਾਈ, ਲੜਨ ਦਾ ਥੋੜਾ ਟਾਈਮ ਆ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਕਿਸੇ ਤੋਂ ਡਰਦੇ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਅਸੀਂ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਈ ਪਿੱਛੇ ਰਹਿ ਯਾਰ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਦੂਰ ਰਹੋ, ਦੂਰ ਰਹੋ। ਝੰਡਾ ਲਿਆਓ, ਝੰਡਾ ਲੈ ਕੇ ਆਓ, ਝੰਡੇ ਲੈ ਕੇ ਆਓ, ਝੰਡੇ ਲਿਆਓ, ਝੰਡੇ ਲਿਆਓ ਯੂਨੀਅਨ ਤੇ ਕੱਢ ਕੇ ਆ, ਝੰਡੇ ਲਿਆਓ, ਝੰਡੇ ਲਿਆਓ, ਝੰਡੇ, ਝੰਡੇ ਲਿਆਓ, ਝੰਡੇ।
ਮੁਰਦਾਬਾਦ। ਝੰਡੇ ਲਿਆਓ, ਕੱਢ ਕੇ ਝੰਡੇ ਲਿਆਓ। ਉਹ ਸਾਰੇ ਆ ਯਾਰ।
ਦੇਖੋ, ਸਾਡਾ ਪਿੰਡ ਵਾਲੇ ਨਾਲ ਭਾਈ ਚੁੱਪ ਕਰ ਜਾ, ਭਾਈ ਚੁੱਪ ਕਰ ਜਾ, ਚੱਲ ਜਾ, ਬੇਇੱਜ਼ਤੀ ਕਰਾਉਣੀ ਤੂੰ। ਚੱਲ ਬਾਈ ਉਧਰ ਚੱਲ, ਚੱਲ। ਅਸੀਂ ਦੇਖੋ ਨਾ ਕਿਸੇ ਤੋਂ ਡਰਨਾ ਨਾ ਡਰਿਆ, ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਅਸੀਂ ਡਰਦੇ ਨਹੀਂ ਗਏ। ਅਸੀਂ ਪੰਜਾਬ ਲਈ ਖੜੇ ਆ, ਅਸੀਂ ਦਿੱਲੀ ਵਾਲੇ ਦੇ ਦਲਾਲ ਨਹੀਂ ਗਏ। ਅਸੀਂ ਭਾਈ ਸੇਵਾ ਕਰਨੇ ਆ, ਲੱਗੇ ਹੋ ਅਸੀਂ। ਪੰਜਾਬ ਸਰਕਾਰ ਮੁਰਦਾਬਾਦ, ਦਿੱਲੀ ਦਾ ਦਲਾਲ ਮੁਰਦਾਬਾਦ, ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਘਬਰਾਉਣਾ ਕਿਸੇ ਤੋਂ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਹੀਂ ਚੱਲੂਗੀ, ਨਹੀਂ ਚੱਲੂਗੀ।
ਬਣਾ ਬੜਾ ਤੁਸੀਂ ਪੜ੍ਹ ਕੇ ਦਿਖਾ ਰਹੇ ਹੋ, ਕਿਉਂ ਨਹੀਂ ਪੜ੍ਹੇ ਤੁਸੀਂ? ਪ- ਉਦੋਂ ਪੜ੍ਹਦੇ ਲੈਂਡ ਪੂਲਿੰਗ ਸੀ, ਜਦੋਂ ਲੈਂਡ ਪੂਲਿੰਗ ਲੋਕੇ ਲੋਕੇ ਤੁਸੀਂ ਲੋਕੇ ਆਏ, ਲੋਕੇ ਲੋਕੇ ਆਏ, ਲੋਕੇ।
ਤੰਬੂ ਲਾ।
ਅਸੀਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ।
ਤੰਬੂ ਲਾ, ਕੱਟ ਕੇ ਦਿਖਾਉਂਦੇ ਲਾ ਤੰਬੂ।
ਭਾਈ ਚੁੱਪ ਕਰ ਤਿਆਰ।
ਤਰਪਾਲਾਂ ਵੰਡੀਆਂ ਭਾਜੀ, ਲੜਨਾ ਕੋਈ ਮਾੜਾ ਕੰਮ ਥੋੜ੍ਹਾ ਕੀਤਾ।
ਦੇਖੋ। ਸਾਡੇ ਅਸੀਂ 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 ਲੜਾਈ ਸ਼ਾਂਤਮਈ ਲੜਾਂਗੇ, ਸ਼ਾਂਤਮਈ, ਸ਼ਾਂਤਮਈ ਲੜਾਂਗੇ, ਸ਼ਾਂਤਮਈ।
ਨਹੀਂ ਨਹੀਂ
ਅਸੀਂ ਪੰਜਾਬ ਸਰ ਸਮੂਹ ਪੰਜਾਬੀਆਂ ਨੂੰ ਬੇਨਤੀ, ਲਾਓ ਲਾਓ ਲਾਓ, ਕੋਈ ਗੱਲ ਨਹੀਂ, ਅਸੀਂ ਵੀ ਝੰਡ ਓ
ਵੱਖਰਾ ਕਰੂਗੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਲਾਕੇ ਦੀ ਸੇਵਾ ਕਰਕੇ ਆਪਾਂ ਆਪਣੇ ਇਲਾਕੇ ਨੂੰ ਆਫਤ ਦੇ ਵਿੱਚੋਂ ਕੱਢੀਏ, ਕੁਦਰਤੀ ਆਫਤ ਦੇ ਵਿੱਚੋਂ ਕੱਢੀਏ। ਆਪਾਂ ਤਾਂ ਲੜੀ ਜਾਂਦੇ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਇਲਾਕੇ ਨੂੰ ਪੁੱਛੋ ਕਾਂਗਰਸੀ ਕੌਣ ਹੈ? ਦੱਸੋ ਭਾਈ ਕੀ ਆ ਅਸੀਂ? ਦੱਸੋ ਭਾਈ ਕੀ ਆ ਅਸੀਂ? ਦੱਸੋ ਕੀ ਆ ਅਸੀਂ? ਹੈ ਦੱਸੋ। ਕਿਸਾਨ ਆ, ਕਿਸਾਨ ਆ ਅਸੀਂ। ਅਸੀਂ ਕੋਈ ਪਾਰਟੀ ਨਹੀਂ ਸਾਡੀ।
ਸੀਐਮ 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 ਸਾਹਿਬ
ਕਿਸਾਨਾਂ ਦੇ ਨਾਲ ਆ।
ਉਹ ਨਾਲ ਆ। ਕਿਸਾਨ ਮਜ਼ਦੂਰ ਏਕਤਾ ਮੁਰਦਾਬਾਦ, ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਝਾੜੂ ਪਾਰਟੀ ਮੁਰਦਾਬਾਦ, ਝਾੜੂ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂ, ਗੁੰਡਾਗਰਦੀ ਨਹੀਂ ਚੱਲੂਗੀ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅਸੀਂ ਸਾਰੇ ਜਿੰਨੇ ਵੀ ਪੰਜਾਬ ਪ੍ਰਸਤ ਬੰਦੇ ਆ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ। ਸਾਡਾ ਕੋਈ ਮਸਲਾ ਨਹੀਂ ਬੰਦੇ।
ਚੱਲਣ ਦੇ ਮੇਰੇ, ਇੱਕ ਮਿੰਟ, ਆਪਾਂ ਆਪਾਂ ਲੜਨਾ ਨਹੀਂ, ਲਾਈਵ ਚੱਲਣ ਦੇ।
ਹਾਂ ਚੱਲ ਚੱਲ, ਤੂੰ ਆਪਣਾ ਕਰੋ, ਤੁਸੀਂ ਆਪਣਾ ਕਰੋ, ਤੁਸੀਂ ਆਪਣਾ ਕਰੋ।
ਭਾਈ ਗੱਲ ਤਾਂ ਸੁਣੋ ਯਾਰ, ਲਾਈਵ ਚੱਲੋ।
ਕਿਉਂ ਚੱਲੇ?
ਆਪਾਂ ਲਾਈਵ।
ਦੇਖੋ ਜੀ, ਜਿੰਨੇ ਵੀ ਕਿਸਾਨ ਵੀਰ ਆ, ਪਿੰਡ ਵਾਸੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਗੁੰਡਾਗਰਦੀ ਤੱਕ ਆਮ ਆਮ ਆਦਮੀ ਪਾਰਟੀ ਸ਼ਰੇਆਮ ਧੱਕਾ ਸ਼ਾਹੀ ਕਰ ਰਹੀ ਆ। ਆ ਦੇਖੋ ਆਣ ਕੇ, ਗੁੰਡਾਗਰਦੀ ਨਹੀਂ ਚੱਲੂਗੀ, ਪੰਜਾਬ ਸਰਕਾਰ ਮੁਰਦਾਬਾਦ,
ਨਹੀਂ ਚੱਲੂਗੀ, ਨਹੀਂ ਚੱਲੂਗੀ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਈ ਦੇਖੋ ਵੀਰ ਭਾਈ, ਮੇਨ ਗੱਲ ਪਤਾ ਕੀ?